ਸਵਾਗਤ ਆ ਕਿਸਾਨ ਵੀਰੋ ਤੁਹਾਡਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੇ ਤੁਹਾਡੇ ਆਪਣੇ YouTube channel Punjab Vlogs PB79 ਤੇ। ਤੇ ਜਿਹੜੇ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ ਤੇ ਬੈਲ ਨੋਟੀਫਿਕੇਸ਼ਨ ਨੂੰ ਜਿਹੜਾ ਔਨ ਕਰ ਲਓ। ਅੱਜ ਦੀ ਜਿਹੜੀ ਵੀਡੀਓ ਜੀ ਬਣਾ ਰਹੇ ਆ ਆਪਾਂ ਫਰੀਦਕੋਟ ਬੱਕਰੀ ਮੰਡੀ ਦੀ। ਜਿਵੇਂ ਕਿ ਤੁਸੀਂ ਜਾਣਦੇ ਹੋ, ਹਰ ਸ਼ਨੀਵਾਰ ਆ ਜਿਹੜੀ ਇੱਥੇ ਫਰੀਦਕੋਟ ਬੱਕਰੀ ਦੀ ਮੰਡੀ ਲੱਗਦੀ ਹੁੰਦੀ ਹੈ। ਸੋ ਦਿਖਾਉਣੇ ਤੁਹਾਨੂੰ ਬੱਕਰੀ ਮੰਡੀ 'ਚ। ਸੋ ਜਾਨਵਰ ਹਜੇ ਆ ਰਹੇ ਆ ਜੀ, ਟਾਈਮ ਹੈਗਾ 12:15 ਦਾ। ਸੋ ਦਿਖਾਉਣੇ ਆ ਤੁਹਾਨੂੰ ਸੌਦੇ ਹੁੰਦੇ, ਕੀ ਰੇਟ ਆ, ਕਿਵੇਂ ਵਿਕਦੇ ਆ, ਕਿਹੜੇ ਕਿਹੜੇ ਜਾਨਵਰ ਇੱਥੇ ਆਏ ਆ। ਸੋ ਬਾਕੀ ਬਣੇ ਰਹੋ, ਪੂਰੀ ਵੀਡੀਓ ਐਂਡ ਤੱਕ ਜ਼ਰੂਰ ਵੇਖਿਓ ਜੀ।
ਤੂੰ ਕੀ ਕਿਹਾ?
ਮੈਂ ਕੁਛ ਨਹੀਂ ਕਿਹਾ।
ਲੈ ਦੱਸ ਓਏ।
ਕਿਆ ਆਈਦੀ ਬਾਈ ਦੀ ਗੱਲ ਕਰ।
ਹੈਂ?
ਕਿਆ?
ਸਣੇ ਪੱਟ।
ਪੱਠ ਤੇ ਹਾਂ,
ਚੱਲ ਤੂੰ ਦੱਸ।
ਹੋਰ ਪੱਠ ਥੋੜੀ ਲਾਉਂਗਾ।
ਜੇ 26 ਦੀ ਤਾਂ 26 ਦੀ ਕਰ ਦੇ।
ਤੂੰ ਜਾਂ ਤੂੰ ਬੋਲ, ਮੈਨੂੰ ਇੱਧਰ ਆ।
11,000 ਰੁਪਇਆ ਲਾ ਫਿਰ ਜਿੰਨੇ ਲਾਉਣੇ।
ਨਹੀਂ ਧੱਕਾ ਦੇ। ਲਿਆ ਸਾਈ ਦੇ।
ਲਾ ਲੰਬਰਦਾਰ ਦੀ ਮੂਵੀ ਬਣਾ।
ਉਰੇ ਆ, ਮੈਨੂੰ ਪਾਸੇ ਹੋਇਆ ਰੰਗਿਆ। 13,000 ਪਾਲਾ ਖੁਸ਼ ਪਾ। ਕਿੰਨੇ ਦੀ? ਹਾਂ ਨਾ ਛੰਡ ਕੇ ਕੋਈ ਕਹਿਣੀ ਆ।
25,000 ਦੀ ਦਾਂਗੇ।
ਹੈਂ?
25,000।
ਆ ਫੜ,
ਲੈ
ਉਹ ਛੰਡ ਕੇ ਦੱਸ, ਕੋਈ ਹੋਰ ਵੀ ਲੈ
13.5 ਦੀ ਹੋ ਗਈ, ਫੜ।
ਉਹ ਹੋਰ ਵੀ ਲੈਣਾ, ਇਹ
ਲਾਂਗੇ, ਇੱਕ ਇੱਕ ਸੌਦਾ ਲਏਗਾ ਤਾਂ ਹੋਰ ਵੀ ਲੈ ਲਾਂਗੇ।
14 ਦੀ ਹੋ ਗਈ ਯਾਰ, ਫੜ ਲੈ ਯਾਰ,
ਦੇਣੀਆਂ ਦਾ ਭਾਅ ਨਾਲ ਗੱਲ ਕਰ।
ਉਹ ਨਹੀਂ,
ਲਿਆ ਕੇ ਰੰਗੇ ਦੇ ਪੈਸੇ।
ਹਾਂ,
ਆਪਦੀ ਗਰੀਬ ਨੂੰ ਕਿੱਥੇ ਧਰੀਆਂ।
14 ਦੀ ਫੜ। ਕੀ ਕਹਿੰਦਾ? ਹਾਂ ਨਾ ਕੋਈ ਕਹਿ ਦੇ।
25,000 ਦੀ।
ਉਹ 20 ਤੋਂ ਨਰਮ ਹੋ, 25 ਤੇਰਾ ਸੁਣਿਆ ਨਹੀਂ, ਸਾਰੀ ਉਮਰ ਹੋ ਗਈ 25।
ਨਾ
ਹਾਂ, 14 ਦੀ ਆ, 14 ਦੀ।
ਉਹ ਹੋਰ ਗੱਲ ਸੁਣ, ਖਾ ਕਿੰਨੀ ਕੁ
20 ਤੋਂ ਨਰਮ ਹੋ ਜਾ, 20 ਤੋਂ ਨਰਮ ਹੋ, ਜਾਇਜ਼ ਕਾ ਖਾਣਾ। 20 ਤੋਂ ਨਰਮ ਹੋ। 25 25 ਵਾਲੀ ਹੈ ਨਹੀਂ ਬਾਈ, ਉਹਨੇ ਵੇਚਣੇ ਪਾਰੀ ਬੰਦਾ ਮੈਨੂੰ ਪਤਾ।
ਵੇਚਣਾ ਤੇ ਲੈਣੀਆਂ ਸੀ ਕਦੋਂ ਦੀਆਂ।
ਨਹੀਂ ਵੇਚਣੀ
ਪਾ ਪਾ ਫਿਰ।
ਪਾ ਪਾ
ਉਹ ਦੇ ਫਿਰ ਹੋਰ ਵੀ ਲੈ ਲਾਂਗੇ ਦੋ ਬੱਕਰੀਆਂ।
ਹਾਂ ਨਾ ਕਿੰਨੇ
ਫਿਰ ਹੋਰ ਵੀ ਲਵਾਂਗੇ।
ਤੈਨੂੰ ਵੀ ਪਤਾ ਹੀ ਆ, ਨਿੱਤ ਬੱਕਰੀਆਂ 'ਚ ਹੀ ਰਹਿੰਦੇ ਆਪਾਂ।
ਉਹ ਬੱਕਰੀਆਂ ਰਹਿੰਦੇ।
ਹਾਂ, ਉਹ ਨਹੀਂ,
ਪੂਰੇ ਦੀ ਹੋ ਗਈ, ਫੜ।
ਉਹ ਯਾਰ ਹੋ ਗਈ ਯਾਰ।
ਉਹ ਨਹੀਂ ਹੋਣੀ,
ਦੇ 15,000 ਦੀ ਕਰਤੀ।
ਲੈ ਚੱਲ ਥਾਣੇਦਾਰਾ ਦੱਸ ਯਾਰ ਜਾਇਜ਼।
ਉਹ ਨਹੀਂ ਹੋਣੀ, ਉਹ ਨਹੀਂ ਹੋਣੀ।
ਉਹ ਬੱਕਰੀ ਕਾਲੀ।
ਉਹ ਪੱਟ।
ਮਗਰ ਪਾਠਾ ਜੀ
ਹਾਂ,
ਹਾਂ, ਪਾਲਾ ਓਏ।
ਹਾਂ, ਬਟ ਨਹੀਂ ਹੋਣੀ, ਨਹੀਂ ਹੋਣੀ।
ਕਿੰਨੇ ਹੁੰਦੀ ਉਹਦੇ?
ਬਾਕਾਇਦਾ ਤੈਨੂੰ ਮੈਂ ਉਹ ਨਹੀਂ
16 ਦੀ ਦੇ ਪਾ
ਉਹ ਜਾ ਯਾਰ, ਜਾ ਯਾਰ ਥਾਣੇਦਾਰਾ, ਗੱਲ ਸੁਣ
ਦੇਣੀ ਬਾਈ ਯਾਰ।
ਪਾ
ਮੇਰੀ।
ਨਹੀਂ, ਉਹ ਨਹੀਂ
ਓਏ, ਪਾਲਾ, ਖੁਸ਼ ਹੋ ਕੇ ਮਾਰੀ ਜਾਂਦਾ।
ਚੱਲ ਤੂੰ ਇੱਕ ਮਿੰਟ ਇੱਧਰ ਆ।
ਉਹ ਜਿੰਨਾ ਰਿਹਾ। ਉਹ ਨਹੀਂ ਯਾਰ, ਉਹ ਨਹੀਂ,
ਯਾਰ, ਮੈਂ ਕਿਹਾ ਚਾਰ ਦੰਦ ਪੱਠ ਆ। ਉਹ ਰਹਿਣ ਦੇ ਬਾਈ ਯਾਰ, ਉਹ ਬਾਈ ਯਾਰ ਐ ਧੱਕਾ ਯਾਰ, ਨਹੀਂ ਹੋਣੀ ਯਾਰ, ਉਹ ਨਹੀਂ ਹੋਣੀ, ਤੂੰ ਐਵੇਂ ਧੱਕਾ ਖੁੱਲੀ ਆ।
ਉਹ ਰੰਗੇ ਆ ਜਾ ਯਾਰ, ਆ ਹੋ ਗਈ ਯਾਰ, ਲੈ ਤੈਨੂੰ ਆਏ ਪੈਸੇ। ਉਹ ਹੋ ਗਈ ਹਾਂ। ਨਹੀਂ ਚਾਰ ਰੱਖ ਓਏ ਕਦਰ ਕਰ ਫੜ
ਉਹ ਨਹੀਂ ਹੋਣੀ, ਉਹ ਨਹੀਂ ਹੋਣੀ ਵੀਰੇ,
ਉਹ ਨਹੀਂ ਯਾਰ, ਮੈਂ
ਜਾ ਚੱਲ ਓਏ ਮਾਨ।
300 7 ਪੜ ਦਵਾਂਗੇ, ਪਊਗੀ ਆ,
ਨਹੀਂ, 24 ਦੀ
ਆ ਲੈ ਤੂੰ
ਫੜ ਲਾ, ਨਹੀਂ ਰਹਿਣ ਦੇ।
ਧੱਕਾ ਆ ਲੈ ਫੜ, ਦੇਈ ਨਾ ਦੇਈ ਜਾ, ਰੰਗਾ ਭਾਜੂਗਾ ਜਾਂ ਤੂੰ ਭਾਜੀ। 17.5 ਦੀ ਹੋ ਗਈ, ਜਾ ਲੈ ਜਾ, ਲੈ ਜਾ ਬੋਗੇ।
ਉਹ ਨਹੀਂ ਹੋਣੀ, ਉਹ ਨਹੀਂ ਹੋਣੀ, ਉਹ ਨਹੀਂ, ਉਹ ਨਹੀਂ ਦੇਣੀ ਯਾਰ ਸਾਲੇ, ਉਹ ਨਹੀਂ, ਉਹ ਨਹੀਂ ਦੇਣੀ।
ਉਹ ਲੈ ਜਾ ਯਾਰ, ਮਾਰੀ ਜਾਣਾ ਓਏ। ਪਾਲਾ ਬਾਣੀਆਂ ਚੀੜਾ ਹੀ ਬਹੁਤ ਆ ਤੂੰ ਤਾਂ। ਜਾ ਬੋਗੇ, ਫੜ ਕੰਨ ਫੜ।
ਨਹੀਂ, ਜਿੱਥੇ ਤੂੰ ਆ ਨਾ ਉੱਥੇ ਨਹੀਂ ਹੋਣੀ, ਨਹੀਂ ਹੋਣੀ, ਉਹ ਨਹੀਂ ਹੋਣੀ, ਉਹ ਨਹੀਂ ਹੋਣੀ ਯਾਰ, ਉਹ ਨਹੀਂ, ਉਹ ਨਹੀਂ, ਉਹ ਜੱਗੀ
18,000 ਦੀ ਹੋ ਗਈ ਓਏ, ਚੱਲ ਜਾ, ਹੋ ਗਈ, ਲੈ ਜਾ। ਉਹ ਲੈ ਜਾ, 18 ਦੀ ਕਰਤੀ, ਫੜ ਲਾ ਓਏ। ਓ 20 ਦੇ ਨੇੜੇ ਤਾਂ ਲੱਗ ਗਈ ਆ, ਹੋਰ ਕੀ ਆ ਯਾਰ, ਦੇਸੀ
ਉਹ ਨਹੀਂ,
ਉਹ ਰੱਖ ਲੈ, ਚੁੱਪ ਕਰਕੇ
ਬੱਕਰੀ ਆ, ਹੋਰ ਜਾ,
ਉਹ ਬਾਈ
ਰੱਖਣਾ ਤੇ ਲੈਣੀ ਆ।
18 ਦੀ ਕਰਤੀ।
ਬੱਕਰੀ ਕੱਟੀ ਗਈ, ਬੱਕਰੀ ਬੰਦ ਹੋ ਤੇ
ਓ ਰੁਪਈਏ ਲੈ ਲਾ ਯਾਰ, ਉਹਨੂੰ ਕੀ ਬਣੂਗਾ?
ਉਹ ਜਾ ਯਾਰ, ਫਿਰ ਰੁਪਈਏ ਭੈਣ ਚੋ ਖਾ।
ਤੂੰ ਐ ਕਰ ਮੇਰਾ ਭਰਾ, ਛੱਡ ਦੇ, ਹੈ ਨਹੀਂ 20 ਤੇ
ਉਹ ਨਹੀਂ,
ਉਹ ਜਿਹੜੀ ਥਾਣੇਦਾਰ ਹੁਣ ਮਕਾਈ ਵੀ ਤੇ ਦੁਬਾਰਾ ਰੌਲਾ ਪੈਂਦਾ।
ਦਮ।
ਨਹੀਂ ਜਦੋਂ
18 ਦੀ ਕਰਤੀ ਬਾਈ ਯਾਰ, 18,000 ਦੀ।
ਕਿਵੇਂ?
ਨਹੀਂ
ਓ ਯਾਰ ਗੱਲ ਸੁਣ ਲੈ ਮੇਰੀ, 17 ਦੀ ਮੁੱਕੀ
ਨਾ ਕਰ
ਮੈਂ ਆਏਗਾ ਭਾਵੇਂ 15 ਦੀ ਕਹੀ ਚੱਲ।
17 ਦੀ ਬਾਈ।
ਹੁਣੇ ਤਾਂ ਪਰਚੀ ਵੀ ਕਟਾ ਲਈਏ
ਪੈਸੇ ਦੇਵਾਂ
ਉਹ ਨਹੀਂ ਯਾਰ,
ਤੇ ਸੌਦਾ ਨਿਬੜਿਆ ਕਹਿ ਤੂੰ ਬੋਲਣਾ ਨਹੀਂ।
ਕਰਨਾ ਮੁਲਾਜ਼ਮ।
ਉਹ ਨਹੀਂ,
18.5 ਦੀ ਹੋਈ ਆ, ਲੈ ਜਾ, ਜਾ ਹੋ ਗਈ।
ਜਾਓ ਜਾਓ।
ਰੰਗਾ ਨਹੀਂ ਮੋੜਦਾ ਸਾਡੀ।
ਉਹ ਬਾਈ ਯਾਰ,
ਓਏ ਬਾਈ ਜਾ ਹੋ ਗਈ ਜਾ, ਇੰਨਾ ਬੰਦਾ ਕਮਾਲ ਕਰੀ ਜਾਂਦਾ ਇੱਕ ਮਿੰਟ ਮੇਰੀ
ਉਹ ਬਾਈ ਰਾਜੂ
ਤੂੰ ਐ ਕਰ, ਪੱਠ ਲੈ ਜਾ ਯਾਰ ਬਸ।
ਗੱਲ ਸੁਣ ਲੈ, ਨਾ ਕਰਿਆ ਕਰ।
ਪੱਠ ਦਾ ਲੈ ਗਿਆ, ਪੱਠ ਲਿਆ ਫੜ ਕੇ ਮੰਨ ਦੇ।
ਅਰਥ ਬੰਦ
ਹਾਲਾ।
ਕੀ ਕਹਿਣਾ? ਖੜ ਜਾ
ਉਹ ਲੰਗਿਆ ਨੇ
ਓ ਯਾਰ ਗੱਲ ਸੁਣ ਮੇਰੀ, ਆ ਯਾਰ ਗੱਲ ਸੁਣਿਆ ਮੈਂ ਕਦੋਂ ਦਾ ਲੱਭਾ
ਰੰਗੇ, ਖੜ ਜਾ, ਪਰੇ ਹੋ ਜਾ ਯਾਰ, ਪਾਸੇ ਹੋ ਜਾ ਤੂੰ ਹੁਣ, ਮਾੜਾ ਮਾੜਾ ਪਿੱਛੇ ਹੋ
ਆਪਾਂ ਫੌਜ ਹੋ ਕੇ
ਪਾਸੇ ਹੋ ਜਾ, ਬੋਲੀ ਨਾ, ਬੋਲੀ ਨਾ, ਪਿੱਛੇ ਹੋ ਜਾ, ਪਿੱਛੇ ਹੋ ਜਾ।
ਜਾ, ਰਾਹ ਛੱਡ ਦੇ ਹੁਣ ਮੇਰਾ, ਪਿੱਛੇ ਹੋ ਜਾ। ਕੀ ਕਹਿਣਾ ਤੂੰ?
ਮੈਂ ਕਹਿੰਦਾ 24।
ਲੈ ਤੂੰ ਫਿਰ ਵੇਚੀ ਜਦ ਮੇਰੀ ਤੁੰਨੀ ਬੱਕਰੀ ਵੇਚੀ 19,000 ਦੀ ਦੇ।
ਢਾਲ ਚੱਲ ਜਾ।
ਜਾ ਹੋ ਗਈ, ਚੱਲ ਤੇਰਾ ਭਲਾ ਹੋਵੇ ਤੇਰਾ।
ਨਹੀਂ ਕੀ ਹੋ ਗਿਆ?
ਚੱਕ ਹੋ ਗਈ,
ਕੀ ਆ ਜੱਗੇ
ਪਰਚੀ ਨਹੀਂ ਕਟਾਈ, ਪਰਚੀ
ਹਾਂ
ਲਓ ਜੀ,
ਕਹਾਣੀ ਦਾ ਪਰਚੀ ਕਟਾ ਲਈ।
ਜਾ ਹੋ ਗਈ।
ਆਹ ਪੱਠ ਜੀ ਤੁਹਾਡੇ ਸਾਹਮਣੇ।
ਕੁੱਤੀਆਂ
ਛੱਡਾਂਗੇ ਅਸੀਂ 500 ਵਿੱਚ, ਕੱਚਾ ਨਹੀਂ ਛੱਡਦੇਗਾ।
ਆ ਚੱਕ
ਮੈਨੂੰ ਭਾਵੇਂ ਦੇਣੇ ਪੈਣ 500 ਪੈ।
ਚੱਕ
ਕਿੰਨੇ ਦਾ ਸੌਦਾ ਹੋ ਗਿਆ ਬਈ ਇਹਦਾ?
19,000 ਦਾ ਮਗਰ ਪੱਠ ਆ ਜੀ ਤੇ ਕੱਲੀ ਨਹੀਂ ਆਏ।
ਠੀਕ ਆ ਜੀ, 19,000 ਦਾ ਸੌਦਾ ਹੋ ਗਿਆ ਜੀ। ਪੱਠ ਆ ਜੀ,
ਮੈਂ ਫਿਰ ਉਹ ਪੱਟ ਵਾਲੇ
ਮਗਰ ਪਾਠਾ
ਪੱਠ ਲਿਆ ਬਾਈ ਓਏ, ਕਿਹੜੀ ਵਿਖਾ ਤੋ ਜੇ ਲੱਖ ਵਾਲੀ ਉਹ ਫਿਰ
ਮਗਰ ਪੱਠ ਆ ਜੀ ਇਹਦੇ, ਇਕੱਲੀ ਨੀ ਗੀ।
ਲੈ ਵੀ 19,000 ਦੇ ਵਿੱਚ ਆ ਬੱਕਰੀ
10,000 ਦੀ ਦੇਵਾਂ ਪੱਠ, ਜਿਹੜਾ ਮਰਜ਼ੀ ਫੜਦਾ।
19,000 ਚ ਬਈ ਸੌਦਾ ਹੋ ਗਿਆ ਇਹਦਾ।
ਹਾਂ
ਬੱਕਰੀ ਤੁਸੀਂ ਵੇਖ ਸਕਦੇ ਹੋ।
ਆ ਬੱਕਰੀ ਆ।
ਐਵੇਂ ਕੰਬੀ ਜਾਣੇ ਹੱਥ।
ਆ ਪੱਠ ਫੜ ਲਓ ਬਾਈ।
ਪੱਠ ਕਿ ਦੋਸਤੋ ਆ ਪਾਠਾਂ ਨਾਲ ਬੱਕਰੀ ਦੇ
ਆਹ ਪੱਠ ਆ ਜੀ ਬੱਕਰੀ ਦੇ ਨਾਲ, ਇਹਦਾ 19,000 ਚ ਸੌਦਾ ਹੋਇਆ।
ਪਾਠਾ ਬਣਦੀ
ਆਹ ਬੱਕਰੀ ਆ ਜੀ, ਤੇ ਪੱਠ ਤੁਸੀਂ ਵੇਖ ਸਕਦੇ ਤੁਹਾਡੇ ਸਾਹਮਣੇ ਆ ਜੀ।
ਓ ਗੁਰਜਿੰਦਰ ਨੂੰ ਫੋਨ ਲਾ ਕੇ ਪੈਸੇ ਨਿਕਲਦੇ ਤਾਂ ਕਢਾ ਕੇ ਜਾਵਾਂਗੇ, ਨਹੀਂ ਸੋਮਵਾਰ ਤੋਂ।
ਚੱਲ ਆ ਸਕਦੇ ਪਾਲਾ ਖੁਸ਼ ਹੋ।
ਨਹੀਂ ਵੀਰੇ, ਮਿਲਦੀਆਂ ਇਹਦੀਆਂ।
ਕੀ ਕਹਿਣਾ? ਹਾਂ ਨਾ, ਹਾਂ ਨਾ, ਹਾਂ ਨਾ ਕਹਦੇ।
ਟਾਈਟ ਕਰ ਦੇ। 22,000 ਦੀ ਲੈ।
ਨਾ
ਓਏ ਬਾਈ ਯਾਰ ਨੂੰ ਯਾਰ ਬਾਲਾ ਧੱਕਾ
ਫੜ ਪੈਸੇ, ਫੜ ਲੈ ਯਾਰ।
ਆਲੇ ਆਲੇ ਫੜ ਲੈ, ਫੜ ਲੈ।
ਫੜਦਾ ਫਿਰ ਉਹ ਸੌਦਾ ਦੇਣਾ ਹੀ ਨੀ, ਤੂੰ ਇੱਕ ਵੇਚ ਲਿਆ ਫਿਰ ਬਸ ਬਾਕੀ ਲੈ ਕੇ
ਨਾ। ਕੋਈ ਗੱਲ ਕਹੂੰਗਾ ਹਾਂ ਜਾਂ ਨਾ ਰੰਗੇ ਚੰਗੀ ਲੱਗੇ
ਹਾਂ ਦੱਸ।
ਵਾਪਸ ਨਹੀਂ ਜਾਣੇ ਆ।
ਲਾਗੇ ਇਹ ਲੈ ਰੱਖ ਲੂਗਾ ਪੂਰੇ ਕਾਪੀ ਦੀ ਦੇ।
ਹਾਂ
ਉਹ ਨਹੀਂ ਵੀਰੇ,
ਜਾ ਹੋ ਗਈ।
ਜਾ ਹੋ ਗਈ ਪੱਠ।
ਉਹ ਨਹੀਂ ਵੀਰੇ, ਉਹ
ਉਹ ਪਾਲਾ ਓਏ, ਮਾਰਿਆ ਨਾ ਪੱਠ ਦਾ ਬੱਚਾ ਮਗਰ ਕੀ ਐਵੇਂ ਮੰਗੀ ਜਾਣਾ ਪੈਸੇ ਯਾਰ, ਕਮਾਲ ਕਰਤੀ ਯਾਰ।
ਕੋਈ ਗੱਲ
ਚੱਲ ਥਾਣੇਦਾਰਾ ਹੁਣ ਕੱਚ ਗਿਆ।
ਜੈ ਜਾ
ਕਿੰਨੇ ਇਕੱਲੀ ਹੈ ਇਹ?
ਹਾਂ
ਹਾਂ ਕੱਲੀ
ਬੱਚਾ ਹੈ ਨਹੀਂ ਮਗਰੀ।
ਤੇਰੀ ਮੈਨੂੰ ਸਮਝ ਨਹੀਂ ਆਈ।
ਆ ਯਾਰ ਗੱਲ ਸੁਣ, 19,000 ਦੀ ਦੇਈ ਬੈਠਾ
ਹਾਂ,
ਹੂੰ।
ਤੇ ਜਿਹੜੀ ਬੱਕਰੀ ਆ ਉਹਦਾ 23,000 ਮੰਗੀ ਜਾਂਦਾ
ਉਹਦੇ ਚ ਮੈਨੂੰ ਬਣ ਗਿਆ ਕੰਮ, ਮੈਂ ਫੜਾਤੀ
ਤੇ ਬਣ ਗਿਆ ਉਹ ਤੇਰੀ ਕਿਸਮਤ ਦਾ।
ਕਰਦੀ ਆਈ ਆ।
ਨਾ ਫਰੀ ਇਹ ਬਾੜੀ ਦੇ ਉੱਤੇ ਪੱਟੀ
ਥਾਣੇਦਾਰਾ ਕਿਉਂ ਮਾਰਦਾ, ਕਿਉਂ ਮਾਰਦਾ?
ਥਾਣੇਦਾਰ
ਪੱਟੀ ਬੰਨੀ ਸੀ।
ਉਹ ਗਾੜੀ।
10.5 ਦੀ ਹੋ
ਉਹ ਨਹੀਂ ਬਈ,
ਤੇ ਪੈਸੇ ਵੀ ਤੂੰ ਦੇਣੇ ਆ।
ਪਾਲਾ ਪਾਲਾ।
ਹਾਂ, ਕੋਈ ਚੱਕਰ ਹੀ ਨਹੀਂ।
ਉਹ 11 ਦਿਨਾ ਕੀ ਦਿਨਾ ਭਰਾਉ ਬੋਲ ਕੇ ਕਹੇਗਾ ਨਹੀਂ ਵੇਖਦੀ ਬਾਈ ਦੀ 20
ਨਹੀਂ ਦੇਣੀ। 22,000 ਦੀ
ਫੜ ਲੈ
ਚੱਕ ਚੱਕ ਚੱਕ।
ਜਾ ਹੋ ਗਈ ਓਏ, ਜਾ ਹੋ ਗਈ। ਮੈਨੂੰ ਮੇਰਾ ਨੰਬਰ ਲਿਖ ਲੈ ਫਿਰ, ਆ ਨੰਬਰ ਲਿਖ ਮੇਰਾ।
ਬੰਦ ਕੱਟ ਪਰਚੀ ਥਾਣੇਦਾਰਾ, ਪਰਚੀ ਕੱਟ।
ਹੋ ਗਈ ਜਾ ਫਾੜ ਪਰਚੀ ਦਾ।
ਨਹੀਂ, ਪਰਚੀ ਕਟਾਉਂਦਾ
ਮੈਂ ਤਾਂ ਕੱਟ ਦੇਣਾ ਪਰਚੀ ਤਾਂ।
ਉਹ ਗੱਲ ਸੁਣ, ਤੜਕੇ ਦਾ
ਨਾ ਪਾਗਲ, ਤੂੰ ਨਾ ਪਾਗਲ ਬਣ।
ਖੜ ਜਾ, ਖੜ ਜਾ, ਖੜ ਜਾ, ਖੜ ਜਾ। ਹੱਥ ਛੱਡ ਉਹਦਾ।
ਨਹੀਂ ਹੋਣੀ।
ਹੋ ਗਈ, ਹੋ ਗਈ।
ਓ ਯਾਰ ਬਾਈ, ਅੱਖਾਂ 'ਚ ਸੁੱਟੀਆਂ ਮਾਰਨ ਦੀ ਲੋੜ ਨਹੀਂ। ਜੇ ਤਾਂ 18,000 ਦੀ ਪੱਠ ਪੁੱਗਦੀ ਆ ਤਾਂ ਲੈ ਜਾ, ਨਹੀਂ ਰਹਿਣ ਦੇ ਇੱਥੇ।
ਲੋੜ ਨਹੀਂ। ਗੱਲ ਸੁਣ ਲੈ ਮੇਰੀ,
ਰਹਿਣ ਦੇ ਯਾਰ ਥਾਣੇਦਾਰਾ, ਨਾ ਕੱਟ।
ਆ ਉਹ ਨਹੀਂ ਆਲਾ ਯਾਰ ਬਾਈ, ਨਹੀਂ 18 ਦੀ।
12.5 ਦੀ ਹੋ ਗਈ ਫੜ। 13 ਦਿਨਾ।
ਰਹਿਣ।